ਮੈਂ ਸਵਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅ, ਮੀਟਿੰਗ ਵੇਖੋ, ਇੱਕ ਰੈਲੀ ਵਾਲਾ ਹੀ ਮਾਹੌਲ ਆ ਕਹਿ ਲਈਏ, ਵੱਡਾ ਇਕੱਠ ਆ, ਵੱਡੀ ਕਨਵੈਨਸ਼ਨ ਕਹਿ ਲਈਏ ਇਹਨੂੰ ਵੀ ਆ। ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਪੱਧਰੀ ਢਾਂਚਾ ਜਿਹੜਾ, ਉਹਨੂੰ ਅੱਜ ਗਠਨ ਕਰਨ ਜਾ ਰਹੇ ਹਾਂ, ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਆ ਪਹਿਲਾਂ, ਤੇ ਉਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਪਿੰਡਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ, ਫਿਰ ਅਸੀਂ ਜ਼ੋਨਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ, ਤੇ ਹੁਣ ਅੱਜ ਜਿਹੜੀ ਜ਼ਿਲ੍ਹਾ ਪੱਧਰੀ ਸਾਡੀ ਬੀਬੀਆਂ ਦੀ ਜਿਹੜੀ ਇਹ ਚੋਣ ਆ, ਕਿਉਂਕਿ ਸਾਨੂੰ ਅਸੀਂ ਸਮਝਦੇ ਹਾਂ ਵੀ ਸਮਾਜ ਦੇ ਵਿੱਚ ਪੰਜਾਹ ਪਰਸੈਂਟ ਔਰਤਾਂ ਦਾ ਹਿੱਸਾ ਵਾ ਤੇ ਔਰਤਾਂ ਅ, ਨਿਰਾ ਚੁੱਲ੍ਹਿਆਂ ਦੇ ਉੱਤੇ ਡੱਕਿਆਂ ਨਹੀਂ ਸਰਨੀਆਂ, ਜਿੱਥੇ ਘਰ ਘਰ ਦੇ ਕਾਰੋਬਾਰ ਕਰਦੀਆਂ ਤੇ ਜਿੱਥੇ ਆਪਣੀਆਂ ਮੰਗਾਂ ਵਾ ਔਰਤਾਂ ਨਾਲ ਸੰਬੰਧਿਤ ਵੀ ਆ, ਜਾਂ ਲੜਾਈ ਜਿਹੜੀ ਚੱਲ ਰਹੀ ਆ ਆ ਕੇਂਦਰ ਸਰਕਾਰ ਦੇ ਨਾਲ, ਬੇਸ਼ੱਕ ਉਹ ਸ਼ੰਭੂ ਖਨੌਰੀ ਬਾਰਡਰਾਂ ਤੇ ਆ, ਉਹਨਾਂ ਬਾਰਡਰਾਂ ਤੇ ਔਰਤਾਂ ਦੀ ਵੱਡੀ ਸ਼ਮੂਲੀਅਤ ਅ, ਕਰਨ ਵਾਸਤੇ ਅੱਜ ਇਹਨਾਂ ਦੀ ਜ਼ਿਲ੍ਹਾ ਕਮੇਟੀ ਦਾ ਅਸੀਂ ਗਠਨ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਦਾ ਵੀ ਔਰਤਾਂ ਦਾ ਗਠਨ ਕਰਾਂਗੇ। ਸਾਡੀ ਵਾਰੀ ਗੁਰਦਾਸਪੁਰ ਜ਼ਿਲ੍ਹੇ ਦੀ ਇਹ, ਤੀਹ ਵੀਹ ਤਰੀਕ ਨੂੰ ਵਾਰੀ ਆ। ਉਸ ਵਾਰੀ ਦੇ ਵਿੱਚ ਜਿੱਥੇ ਮਰਦ ਜਾਣਗੇ ਟਰਾਲੀਆਂ ਦੇ ਉੱਤੇ, ਹਜ਼ਾਰਾਂ ਦੀ ਗਿਣਤੀ ਵਿੱਚ ਔਰਤਾਂ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਆਪਣੀਆਂ ਮੰਗਾਂ ਦੇ ਉੱਤੇ ਲੜਾਈ ਦੇਣਗੀਆਂ। ਦੇਖੋ ਜੀ, ਅਸੀਂ ਇਹ ਬਹੁਤਾ ਨਹੀਂ ਇਹਨੂੰ ਵੇਂਹਦੇ, ਅਸੀਂ ਇਹ ਵੇਖਦੇ ਹਾਂ ਵੀ ਚਲੋ ਇਹ ਜਿਹੜਾ ਅ, ਚੋਣ ਜਿੱਤ ਲੈਣਾ ਜਾਂ ਸਟੇਟਾਂ ਦੇ ਉੱਤੇ ਕਾਬਜ਼ ਹੋ ਜਾਣਾ, ਉਹ ਇੱਕ ਵੱਖਰਾ ਪੱਖ ਆ। ਜਿਹੜੀ ਜਨਤਕ ਲੜਾਈ ਆ, ਉਹ ਵੱਖਰੀ ਪੱਖ ਆ। ਸਾਡੀ ਅ, ਜਿਹੜੀ ਜਨਤਕ ਲੜਾਈ ਆ, ਕਿਉਂਕਿ ਸਾਡਾ ਕੋਈ ਪੋਲੀਟੀਕਲ ਢਾਂਚਾ ਨਹੀਂ ਹੈਗਾ, ਸਾਡੀ ਇਹ ਲੜਾਈ ਜਨਤਕ ਪ੍ਰੈਸ਼ਰ ਗਰੁੱਪ ਆ। ਉਹ ਪ੍ਰੈਸ਼ਰ ਗਰੁੱਪ ਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਬਹਿ ਕੇ, ਉਦੋਂ ਵੀ ਕੇਂਦਰ ਸਰਕਾਰ ਦਿੱਲੀ ਦੇ ਉੱਤੇ ਕਾਬਜ਼ ਸੀ ਤੇ ਉਹ ਖੇਤੀ ਕਾਨੂੰਨ ਰੱਦ ਕਰਾਇਆ, ਤੇ ਹੁਣ ਵੀ ਅਸੀਂ, ਕਿਉਂਕਿ ਜੇ ਸਾਡੀਆਂ ਮੰਗਾਂ ਜਾਇਜ਼ ਹੋਣਗੀਆਂ ਤੇ ਸਰਕਾਰ ਨੂੰ ਉਹਦੇ ਲਈ ਧਿਆਨ ਦੇਣਾ ਪਊ, ਤੇ ਹੁਣ ਵੀ ਸ਼ੰਭੂ ਖਨੌਰੀ ਬਾਰਡਰਾਂ ਤੇ ਬੈਠੇ ਆ ਤੇ ਜਿੰਨਾ ਚਿਰ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾਵਾਂ, ਨਾਲ ਨਰੇਗਾ ਦੀ ਸੱਤ ਸੌ ਰੁਪਈਆ ਦਿਹਾੜੀ ਤੇ ਨਾਲ ਦੋ ਸੌ ਦੇ ਰੁਜ਼ਗਾਰ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਇਹਦੇ ਨਾਲ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਨਹੀਂ ਹੁੰਦਾ, ਹੋਰ ਮੰਗਾਂ ਆਦੀਵਾਸੀ ਵਾਲੀਆਂ, ਓਨਾ ਚਿਰ ਜਿਹੜਾ ਵਾ ਅਸੀਂ ਉੱਥੇ ਲਗਾਤਾਰ ਡਟੇ ਰਹਾਂਗੇ। ਨਹੀਂ ਜੀ, ਉਹ ਵੇਖੋ, ਇੱਕ ਇੱਕ ਹੈਗੀ ਗੱਲ ਵੀ ਸਰਕਾਰ ਵੱਲੋਂ ਨਹੀਂ, ਉਹਨਾਂ ਦਾ ਪ੍ਰਾਈਵੇਟ ਟਰੀਟਮੈਂਟ ਜਿਹੜਾ ਉਹ ਤੇ ਚੱਲ ਰਿਹਾ। ਉਹਦੇ ਵਿੱਚ ਸਾਡਾ ਪਹਿਲਾਂ ਰੋਸ ਵੀ ਆ ਵੀ ਸਰਕਾਰ ਉਹਨੂੰ ਜੋ ਵੀ ਟਰੀਟਮੈਂਟ ਦੇਣਾ ਉਹ ਦਵੇ, ਜੋ ਅ, ਉਹਨੂੰ ਗਲੂਕੋਜ਼ ਲਾਉਣਾ ਜਾਂ ਸਮਥਿੰਗ ਕੁਛ ਵੀ ਆ, ਸਹੀ ਤਰੀਕੇ ਨਾਲ ਜਾਵੇ, ਕਿਉਂਕਿ ਉਹ ਮੀਟਿੰਗ ਜਿਹੜੀ ਚੌਦਾਂ ਤਰੀਕ ਨੂੰ ਮੀਟਿੰਗ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਉਹਦੇ ਵਿੱਚ ਜਾਣ ਦੇ ਯੋਗ ਹੋਣ ਜਾਣ ਤੇ ਆਪਣੀ ਗੱਲਬਾਤ ਜਿਹੜੀ ਹੈ ਠੋਕ ਵਜਾ ਕੇ ਉੱਥੇ ਰੱਖਣ। ਅਸੀਂ ਵੇਖੋ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਵੀ ਬਹੁਤ ਵੱਡਾ ਜ਼ੁਲਮ ਆ। ਤੁਸੀਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨਗਨ ਕਰਕੇ ਤੁਹਾਡੀ ਉੱਥੇ ਸਰਕਾਰ ਆ ਘੁਮਾਇਆ ਗਿਆ ਤੇ ਵੱਡਾ ਤਸ਼ੱਦਦ ਉੱਥੇ ਆਪਣੇ ਹੱਕ ਮੰਗਦੇ ਲੋਕਾਂ ਦੇ ਤੇ ਔਰਤਾਂ ਦੇ ਉੱਤੇ ਕੀਤਾ ਗਿਆ ਵਾ।
ਇਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਗ੍ਰਹਿ ਮੰਤਰੀ ਤੁਸੀਂ ਜੇ ਜੀ ਆਏ ਹੋਏ ਅਮਿਤ ਸ਼ਾਹ ਹੋਣੀ, ਪੱਛਮੀ ਬੰਗਾਲ ਦੇ ਵਿੱਚ ਉੱਥੇ ਵੀ ਇੱਕ ਔਰਤ ਦੇ ਨਾਲ ਇਹ ਬਲਾਤਕਾਰ ਕਰਕੇ, ਜਿਹੜੀ ਔਰਤ ਡਾਕਟਰ ਕਿਸਮ ਦੀ ਲੋਕ, ਆਮ ਲੋਕਾਂ ਦਾ ਕੀ ਹਾਲ ਹੋਊਗਾ, ਉੱਥੇ ਬਲਾਤਕਾਰ ਕਰਕੇ ਤੇ ਉਹਦਾ ਕਤਲ ਕੀਤਾ ਗਿਆ ਨਿਰਭਇਆ ਕਾਂਡ ਵਾਂਗੂ। ਆਈਆਂ ਨੇ ਜਿਹੜੇ ਦੇਸ਼ ਭਰ ਦੇ ਵਿੱਚ ਵੱਡੇ ਜ਼ੁਲਮ ਹੋ ਰਹੇ ਆ, ਮੁਜ਼ੱਫਰਨਗਰ ਦੇ ਵਿੱਚ, ਯੂਪੀ ਦੇ ਵਿੱਚ ਜੋਗੀ ਦੀ ਆਪਣੀ ਸਰਕਾਰ ਆ, ਉੱਥੇ ਵੀ ਔਰਤਾਂ ਨਾਲ ਬਲਕਾਰ ਬਲਾਤਕਾਰ ਕਰਕੇ ਤੇ ਉਹਨੂੰ ਰੁੱਖ ਦੇ ਉੱਤੇ ਇਹ ਟੰਗਿਆ ਗਿਆ। ਇਹ ਜਿਹੜਾ ਜ਼ੁਲਮ ਆ, ਇਹਦੇ ਖਿਲਾਫ ਔਰਤਾਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਇਹ ਮੈਦਾਨ ਦੇ ਵਿੱਚ ਆ ਕੇ ਤੇ ਜਥੇਬੰਦ ਹੋਣਗੀਆਂ ਤੇ ਜਿੰਨਾ ਵੀ ਔਰਤ ਦੇ ਉੱਤੇ ਤਸ਼ੱਦਦ ਹੁੰਦਾ ਉਹਦਾ ਮੁਕਾਬਲਾ ਕਰਨਗੀਆਂ। ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਆ ਆਹ ਜੰਗ ਆ, ਜਿਹੜੀ ਲੜਾਈ ਆ, ਉਸ ਲੜਾਈ ਦੇ ਵਿੱਚ ਬਹੁਤ ਵੱਡੀ ਸ਼ਮੂਲੀਅਤ ਸਾਡੀਆਂ ਭੈਣਾਂ ਕਰਨਗੀਆਂ।
ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ। ਸਮੇਂ ਦੀ ਲੋੜ ਸੀ, ਜਿੰਨਾ ਚਿਰ ਅਸੀਂ ਪਰਿਵਾਰਾਂ ਸਮੇਤ ਜਥੇਬੰਦ ਨਹੀਂ ਹੋਵਾਂਗੇ ਉਨੀ ਚਿਰ ਤੱਕ ਕੋਈ ਵੀ ਕਮਿਊਨਿਟੀ ਇੱਥੇ ਨਹੀਂ ਬਚੂਗੀ। ਇਸ ਟਾਈਮ ਤੇ ਕਿਸਾਨ ਨੂੰ, ਮਜ਼ਦੂਰ ਨੂੰ, ਦੁਕਾਨਦਾਰ ਨੂੰ, ਰੇਹੜੀ ਫੜੀ ਵਾਲੇ ਨੂੰ, ਮਤਲਬ ਹਰੇਕ ਤਬਕੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜਿੱਡਾ ਵੱਡਾ ਹਮਲਾ ਵਾ ਉਹ ਸਾਰਾ ਕੁਝ ਕਾਰਪੋਰੇਟ ਵਾਲੇ ਘਰ ਵੱਲੇ ਬੰਨੇ ਲੈ ਕੇ ਜਾ ਰਿਹਾ ਵਾ। ਲੋਕਾਂ ਕੋਲੇ ਕੋਈ ਚੀਜ਼ ਨਹੀਂ ਬਚਣੀ। ਸਾਡਾ ਰੇਹੜੀ ਫੜੀ ਵਾਲਾ, ਹੱਟੀ ਭੱਟੀ ਵਾਲਾ ਸਾਰਾ ਕੁਝ ਇਹਨਾਂ ਨੇ ਖਤਮ ਕਰਨ ਦਾ ਪ੍ਰੋਗਰਾਮ ਬਣਾ ਰਿਹਾ ਵਾ। ਜਦੋਂ ਵੱਡਾ ਮਾਲ ਬਣਿਆ, ਵੱਡੇ ਮਾਲ ਨੇ ਹਜ਼ਾਰਾਂ ਦੁਕਾਨਾਂ ਸਾਡੀਆਂ ਖਾ ਜਾਣੀਆਂ ਵਾ, ਕਿਉਂਕਿ ਸਾਡੀ ਜਿਹੜੀ ਪਿੰਡ ਵਾਲੀ ਦੁਕਾਨ ਆ ਲਾਲੇ ਦੀ, ਉਹ ਸਾਡੇ ਵਾਸਤੇ ਮੁਬਾਰਕ, ਅਸੀਂ ਉਧਾਰ ਸੁਧਾਰ ਸੌਦਾ ਉੱਥੋਂ ਲੈ ਆਉਂਦੇ ਆ। ਇਹ ਸਰਕਾਰ ਡਬਲਯੂ ਟੀ ਓ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਕਾਰਪੋਰੇਟ ਦੇ ਹੱਥ ਫੜਾਉਣਾ ਚਾਹੁੰਦੀ ਆ। ਉਹਦੇ ਵਾਸਤੇ ਮਾਵਾਂ ਭੈਣਾਂ ਦੇ ਵੱਡੇ ਇਕੱਠ ਜਿਹੜੇ ਉਹ ਕਰਕੇ ਪਰਿਵਾਰਾਂ ਸਮੇਤ ਜਥੇਬੰਦ ਹੋ ਰਹੇ ਆ ਤੇ ਅਪੀਲ ਕਰਾਂਗੇ ਵੀ ਸ਼ਹਿਰ ਵਾਲੇ ਰੇਹੜੀ ਫੜੀ ਵਾਲੇ ਦੁਕਾਨਦਾਰ, ਮਾਸਟਰ, ਡਾਕਟਰ ਸਾਰੇ ਜਥੇਬੰਦ ਹੋਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਿਆ ਜਾ ਸਕੇ। ਇਹਨਾਂ ਜਿੱਤਾਂ ਨੂੰ ਅਸੀਂ ਕੁਝ ਵੀ ਨਹੀਂ ਗਿਣਦੇ, ਕਿਉਂਕਿ ਇਹ ਜਿੱਤਾਂ ਜਿਹੜੀਆਂ ਵਕਤੀ ਜਿੱਤਾਂ ਵਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਵਾਰੀ ਨਾ ਕੁੱਟ ਰਿਹਾ, ਇਹਨਾਂ ਨੇ ਵਾਰੀ ਬੱਧੀ ਹੋਈ ਆ। ਅਸਲੀ ਜਿੱਤ ਹੋਣੀ ਹੈ ਇੱਕ ਸੌ ਚਾਲੀ ਕਰੋੜ ਭਾਰਤੀ ਲੋਕਾਂ ਦੀ, ਉਸ ਦਿਨ ਜਿੱਦਣ ਲੋਕ ਆਪਣੀ ਕਿਰਤ ਕਮਾਈ ਨੂੰ ਬਚਾਉਣ ਵਾਸਤੇ, ਆਪਣੇ ਕਿੱਤੇ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਮੰਨ ਲਿਆ, ਅਸਲੀ ਜਿੱਤ ਉਦਣ ਹੋਣੀ ਆ। ਇਹ ਤਾਂ ਜਿਹੜੀ ਆ ਢਕੌਂਜਾ ਢਕੌਂਸਲਾ ਪਿੱਟਿਆ ਜਾ ਰਿਹਾ ਵਾ ਲੋਕਤੰਤਰ ਦਾ। ਲੋਕਤੰਤਰ ਦੇ ਨਾਂ ਦੇ ਉੱਤੇ ਲੋਕਾਂ ਨੂੰ ਪੰਜਾਂ ਸਾਲਾਂ ਬਾਅਦ ਵਾਰੀ ਦੇ ਨਾਲ ਲੁੱਟ ਕੇ ਆਪਣਾ ਤੋਰੀ ਫੁਰਕਾ ਚਲਾਉਂਦੇ, ਰਲ ਕੇ ਬਾਜੀ ਖੇਡ ਰਿਹਾ। ਅਸੀਂ ਇਹਨਾਂ ਜਿੱਤਾਂ ਜੁੱਤਾਂ ਨੂੰ ਕੋਈ ਨਹੀਂ, ਜਿੱਤਾਂ ਨੂੰ ਹਾਰਾਂ ਦੇ ਵਿੱਚ ਤਬਦੀਲ ਕਰਨ ਵਾਲੇ ਆਹ ਲੋਕ ਜਿਹੜੇ ਤੁਹਾਨੂੰ ਪਿੱਛੇ ਬੈਠੇ ਨਜ਼ਰ ਆਉਂਦੇ ਆ, ਇੱਕ ਸੌ ਚਾਲੀ ਕਰੋੜ ਭਾਰਤੀ ਨੇ। ਕਿਉਂਕਿ ਜੇ ਏਡੀ ਵੱਡੀ ਜਿੱਤ ਦਿੱਲੀ ਦੀ ਹੋਣੀ ਹੁੰਦੀ ਤੇ ਫਿਰ ਪਿਛਲੀ ਆ ਜਿਹੜੀ ਚੋਣ ਲੰਘ ਕੇ ਗਈ ਆ ਐਮਪੀ ਦੀ, ਇਹਦੇ ਵਿੱਚ ਦੋ ਸੌ ਚਾਲੀ ਤੇ ਅੰਕੜਾ ਕਿਉਂ ਰਹਿ ਜਾਂਦਾ? ਕਿਉਂਕਿ ਅਬ ਕੀ ਬਾਰ ਚਾਰ ਸੌ ਪਾਰ ਦਾ ਨਾਅਰਾ ਸੀਗਾ ਮੋਦੀ ਦਾ। ਇਹ ਸਾਰਾ ਕੁਝ ਲੋਕ ਜਾਣਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਆਪਣੀ ਦਲੀਲ ਦੇ ਨਾਲ ਗੱਲ ਰੱਖਦੇ ਹੋਏ ਕਿਰਤ ਨੂੰ ਬਚਾਉਣ ਵਾਸਤੇ ਅੱਗੇ ਆਉਣਗੇ। ਵੇਖੋ ਜੀ, ਆਮ ਸਰਕਾਰ ਜਿਹੜੀ ਆ ਬਣਾਈ ਸੀ ਜਦੋਂ ਲੋਕਾਂ ਨੇ ਬੜੀਆਂ ਉਮੀਦਾਂ ਚੋਂ ਬਣਾਈ ਸੀ, ਇੱਕ ਭੁਲੇਖਾ ਹੋ ਗਿਆ ਉਹਨਾਂ ਨੂੰ ਬਾਨਵੇਂ ਵੀਰਾਂ ਨੂੰ ਵੀ ਸ਼ਾਇਦ ਸਾਡਾ ਲੋਕਾਂ ਦੇ ਵਿੱਚ ਕਰੇਜ ਏਡਾ ਵੱਡਾ ਹੈ, ਸਾਨੂੰ ਇਹ ਚੁਣ ਰਹੇ ਆ।
ਅਸਲ ਦੇ ਵਿੱਚ ਕਰੇਜ ਵੱਡਾ ਨਹੀਂ, ਪਹਿਲੀਆਂ ਰਵਾਇਤੀ ਧਿਰਾਂ ਸੀ ਜਿਹੜੀਆਂ ਦੋਵੇਂ, ਉਹਨਾਂ ਤੋਂ ਲੋਕ ਅੱਕ ਚੁੱਕੇ ਸਨ। ਉਹਨਾਂ ਦੇ ਅਕੇਵੇਂ ਦੇ ਵਿੱਚੋਂ ਇਹਨਾਂ ਤੇ ਤਜਰਬਾ ਕੀਤਾ ਸੀ, ਪਰ ਉਹ ਤਜਰਬਾ ਪੂਰੀ ਤਰ੍ਹਾਂ ਫੇਲ ਹੋਇਆ ਵਾ। ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਇਸ ਟਾਈਮ ਤੇ ਫੇਲ ਵਾ। ਇਹ ਤੋਂ ਕੋਈ ਆਸ ਲਾ ਕੇ ਅਸੀਂ ਅਗਲੀ ਗੱਲ ਕਰ ਲਈਏ, ਉਹ ਸਾਡੇ ਵਾਸਤੇ ਠੀਕ ਨਹੀਂ ਹੋਊਗੀ, ਕਿਉਂਕਿ ਅਸਲ ਦੇ ਵਿੱਚ ਲੋਕਾਂ ਨੂੰ ਆਪਣੇ ਸੰਘਰਸ਼ ਦੇ ਉੱਤੇ ਟੇਕ ਰੱਖਣੀ ਚਾਹੀਦੀ ਆ, ਜੋ ਸਾਡੇ ਵੱਡਿਆਂ ਵਡੇਰਿਆਂ ਨੇ ਸੰਘਰਸ਼ ਕਰਕੇ ਸਮਾਜ ਨੂੰ ਬਚਾਇਆ।
ਮੇਰਾ ਨਾਮ ਹਰਜੀਤ ਕੌਰ, ਮੈਂ ਜ਼ਿਲ੍ਹਾ ਸਲਾਹਕਾਰ। ਮੈਂ ਬਿਲਕੁਲ ਆਪਣੇ ਮਨ ਔਰ ਤਨ ਦੇ ਨਾਲ ਨਿਭਾਵਾਂਗੀ ਜੋ ਵੀ ਸਾਡੀ ਡਿਊਟੀ ਸਾਨੂੰ ਇੱਥੇ ਲਾਈ, ਜਦੋਂ ਵੀ ਸਾਡੀ ਡਿਊਟੀ ਲਾਈ ਜਾਊਗੀ, ਸ਼ੰਭੂ ਲਾਈ ਜਾਊਗੀ, ਗੁਰਦਾਸਪੁਰ, ਜਿੱਥੇ ਇੱਥੇ ਲੋਕਲ ਧਰਨਿਆਂ ਤੇ ਵੀ ਲਾਈ ਜਾਊਗੀ, ਅਸੀਂ ਬਿਲਕੁਲ ਮਨੋਂ ਤਨੋਂ ਤਨ ਦੇ ਨਾਲ ਆਪਣੇ ਭਰਾਵਾਂ ਦੇ ਨਾਲ ਅਸੀਂ ਜਾਵਾਂਗੇ। ਮੋਦੀ ਸਰਕਾਰ ਨੇ ਤੇ ਬਹੁਤ ਧੱਕਾ ਕੀਤਾ ਕਿਸਾਨਾਂ ਦੇ ਨਾਲ, ਪਰ ਉਹਦੇ ਵਿੱਚ ਸਾਡੀਆਂ ਬੀਬੀਆਂ ਸਾਡਾ ਸਾਥ ਦੇਣਗੀਆਂ ਤੇ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ ਔਰ ਆਪਣਾ ਮੋਰਚਾ ਅਸੀਂ ਜਿੱਤ ਕੇ ਉੱਥੋਂ ਫਤਿਹ ਕਰਕੇ ਆਵਾਂਗੇ।
ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਇਕਾਈ ਦੀ ਪ੍ਰਧਾਨ ਹੈ। ਹਾਂਜੀ, ਇਹ ਰੈਲੀ ਰੱਖੀ ਆ ਬੀਬੀਆਂ ਦੇ ਚੁਣਨ ਵਾਸਤੇ, ਕਮੇਟੀ ਵਾਸਤੇ, ਤੇ ਜ਼ਿਲ੍ਹੇ ਦੀ ਕਮੇਟੀ ਚੁਣੀ ਜਾਏਗੀ। ਇਹਦੇ ਵਿੱਚ ਕੀ ਹੈ, ਸਾਡੇ ਵੀਰ ਅੱਗੇ ਹਰ ਜਗ੍ਹਾ ਜਾਂਦੇ ਸੀ, ਉਹ ਕਈ ਜਗ੍ਹਾ ਨਹੀਂ ਵੀ ਜਾਣ ਕਰਕੇ ਫਿਰ ਇਸ ਕਰਕੇ ਕਹਿੰਦੇ ਵੀ ਅਸੀਂ ਬੀਬੀਆਂ ਨੂੰ ਦਿੰਨੇ ਇਹ ਅਹੁਦਾ, ਜਿੰਨੀਆਂ ਵੱਧ ਤੋਂ ਵੱਧ ਬੀਬੀਆਂ ਦਾ ਇਹ ਕਮੇਟੀ ਬਣਾਉਣਗੇ, ਅਸੀਂ ਆਪਣੇ ਵੀਰਾਂ ਦੇ ਨਾਲ ਮਿਲ ਜੁਲ ਕੇ ਜਾਵਾਂ ਕਰਾਂਗੇ, ਹਰ ਜਗ੍ਹਾ ਹੱਲ ਕਰਾਂਗੇ। ਪਹਿਲਾਂ ਵੀ ਅਸੀਂ ਸਾਥ ਦਿੰਦੇ ਆ ਸ਼ੁਰੂ ਤੋਂ, ਦਿੱਲੀ 'ਚ ਵੀ ਸਾਥ ਦਿੱਤਾ ਵਾ ਤੇ ਇੱਥੇ ਵੀ ਜਿੰਨੀਆਂ ਕੋਈ ਜ਼ਿਲ੍ਹੇ ਦੀ ਮੀਟਿੰਗ ਹੋਏ, ਕੋਈ ਇਕਾਈ ਦੀ ਹੋਏ, ਜ਼ੋਨ ਦੀ ਹੋਏ, ਸਾਰੀ ਜਗ੍ਹਾ ਸਾਥ ਦਿੰਦੇ। ਇਹ ਕਹਿੰਦੇ ਸਰਕਾਰ ਭਾਵੇਂ ਉਹਨਾਂ ਦੀ ਹੋਵੇ, ਪਰ ਸਾਡੇ ਨਾਲ ਜਿਹੜੀਆਂ ਬੀਬੀਆਂ ਦਾ ਸਾਥ ਆ, ਬੀਬੀਆਂ ਸਾਡੀਆਂ ਘਰਾਂ ਵਿੱਚ ਨਹੀਂ।